ਜਾਂ ਸਰਕਾਰ ਵੱਲੋਂ ਨਸ਼ਾਵ੍ਰਤ ਜਿਹੜੀ ਮਾਇਮਾ ਆਪਣੀ ਝੋਟਾ ਨਸ਼ਾਵ੍ਰਤ ਛਿੜੀ ਗਈ ਆ ਇਸ ਤਰ੍ਹਾਂ ਦਾ ਹੀ ਕਾਰਵਾਈ ਕਰਦੇ ਹੋਏ ਕੱਲ ਮਿਤੀ 24-25 ਤਿੰਨ ਬੰਦੇ ਅਰਸ਼ਟ ਕੀਤੇ ਆ ਇੱਕ ਜਗਸੀਰ ਸਿੰਘ ਸਾਨੂੰ ਕਾਲਾ ਸਿੰਘ ਅਸੀ ਭਾਈ ਨੂਪਾ ਗੁਰਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਰਾਹਪੁਰਾ ਅਤੇ ਹਰਜਿੰਦਰ ਸਿੰਘ ਲਾਟੀ ਸਾਨੂੰ ਪਲਾਨ ਸੇਵਾ ਵਾਸੀ ਮਹਾਰਾਜ ਇਹਨਾਂ ਬਸ ਵਸੀਂ 50 ਗ੍ਰਾਮ ਜਿਹੜੀ ਆ ਹੀਰੋਨ ਬ੍ਰਾਂਡ ਕੀਤੀ ਆ ਤੇ 1,27,000 ਰੁਪਿਆ ਟਰਜਮਣੀ ਬ੍ਰਾਂਡ ਕਰਕੇ ਇਹਨਾਂ ਖਿਲਾਫ ਕੇਸ ਨੰਬਰ 53 ਪਾਰਕ ਸਿਟੀ ਵਿਖੇ ਅੰਡਰਸੈਕਸ਼ਨ ਇੱਥੇ ਬੀ ਐਨ ਡੀ ਪੀ ਸੈਕਟਰ ਗਰਜ ਕਰਕੇ ਇਹਨਾਂ ਨੂੰ ਗ੍ਰਿਫਟਰ ਕਰ ਲਿਆ ਇੱਥੇ ਦੱਸਣਾ ਚਾਹਣਾ ਵੀ ਕੱਲ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਵਿਅਕਤੀ ਜਿਹੜਾ ਉਹ ਚਿੱਟਾ ਵੇਚ ਰਿਹਾ ਸੀ ਉਹ ਹਰਜਿੰਦਰ ਸਿੰਘ ਲਾਡੀ ਜਿਹੜਾ ਸੀ ਇਸ ਮੁਕਦਮੇ ਵਿੱਚ ਹਿਸ਼ਟ ਕਰਿਆ ਇਹਦੇ ਵਿੱਚ ਇੱਕ ਨਿੰਗ ਸਿੰਘ ਵੀ ਵੀਡੀਓ 'ਚ ਦਿਖਾਈ ਦੇ ਰਿਹਾ ਸੀ ਉਸੇ ਵੀਡੀਓ ਬਾਰੇ ਖਬਰਾਂ ਦੱਸ ਰਹੀ ਉਹਨੇ ਵਿੱਚ ਜਿਹੜਾ ਸੀ ਚਿੱਟਾ ਵੇਚਣ ਵਾਲੇ ਦੇ ਹਰਜਿੰਦਰ ਸਿੰਘ ਲਾਡੀ ਜਿਹੜਾ ਸ਼ਾਮਿਲ ਸੀ ਉਸ ਨੂੰ ਹੀ ਅਰੈਸਟ ਕਰ ਲਿਆ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ ਪੇਸ਼ ਕਰਕੇ ਇਹਨਾਂ ਨੂੰ ਰਿਮਾਂਡ ਲੈ ਕੇ ਇਨਾਂ ਦੇ ਫਾਰਵਰਡ ਤੇ ਜਿਹੜੇ ਪ੍ਰਕੋਡ ਲਿੰਕ ਆ ਉਹਨਾਂ ਬਾਰੇ ਪਤਾ ਕਰਕੇ ਉਹਨਾਂ ਵਕਤੀਆਂ ਨੂੰ ਵੀ ਕਿੱਥੋਂ ਲੈ ਕੇ ਉਹਨੇ ਕਿੱਥੇ-ਕਿੱਥੇ ਵੇਚਦੇ ਆ ਨਸ਼ਾ ਵੇਚਦੇ ਆ ਉਹਨਾਂ ਨੂੰ ਵੀ ਅਸੀਂ ਇਸ ਮਕਦਮੇ 'ਚ ਸ਼ਰਸਤ ਕਰਾਂਗੇ ਇਸ ਤੋਂ ਇਲਾਵਾ ਅਸੀਂ ਸਵੇਰ ਕਾਸੋਪਰੇਸ਼ਨ ਨੂੰ ਪਿੰਡ ਠਵਾਰ ਕੀਤਾ ਸੀ ਉੱਥੇ ਅਸੀਂ ਪੰਜ ਘਰਾਂ ਦੇ ਵਿੱਚੋਂ ਸ਼ਰਾਬ ਤੇ ਨਾਂ ਜਿਹੜੀ ਪਾਰਕ ਮਾਟਰਾਂ ਵਿੱਚ ਬਰਾਮਦ ਕਰਕੇ ਚਾਰ ਵਿਅਕਤੀਆਂ ਤੇ ਇੱਕ ਉਹਨਾਂ ਵਿੱਚੋਂ ਜਿਹੜਾ ਇੱਕ ਲੀਡੀਆ ਉਹਨਾਂ ਨੂੰ ਹੀ ਗ੍ਰਿਫਤਾਰ ਕਰਕੇ ਵਾਕਫ ਤੁਮ ਕਦਮਿਆਂ ਦਾ ਤਹਿਤ ਥਾਲਾ ਫੂੜੇ ਵੀ ਨਰਜ਼ ਕੀਤੀ ਹੈ ਇਸ ਤਰ੍ਹਾਂ ਜਿਹੜੇ ਸਾਡੇ ਨਾਲ ਮਾਰੇ ਅੰਸਰਾਂ ਵੱਲੋਂ ਨਸ਼ੇ ਦਾ ਤੰδα ਕੀਤਾ ਯਾਰ ਇਹ ਤੁਸੀਂ ਇਹਨਾਂ ਨੂੰ ਕੀ ਸਨੇਹਾ ਦੇਣਾ ਹੈ ਅਸੀਂ ਇਹਨਾਂ ਨੂੰ ਸਖਤ ਸਨੇਹਾ ਦੇਣਾ ਚਾਹੁੰਦੇ ਜਿਹੜਾ ਵੀ ਨਸ਼ਾ ਵੇਚਦਾ ਉਹ ਆਪਣਾ ਜਿਹੜਾ ਇਹ ਕੰਮ ਬੰਦ ਕਰ ਦੇਣ ਨਹੀਂ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਜਿੱਥੇ ਇਹਨਾਂ ਦਾ ਥਾਂ ਬੰਦਦਾ ਇਹਨਾਂ ਨੂੰ ਜੇਲਾ ਵਿੱਚ ਡੱਕਿਆ ਜਾਵੇ। ਸੋ ਜਿਹੜੀ ਨਸ਼ਾ ਪਰਦ ਮੰਨ ਖਲਾਈ ਹੈ। ਆਪਣੇ ਪਿੰਡ ਦੇ ਵਿੱਚ ਕਿੰਨਾ ਕਾ ਸਾਡੇ ਖਣ ਨੂੰ ਮਿਲਿਆ ਹੈ। ਇਹਦਾ ਸਾਡਾ ਇੱਥੇ ਜਿਹੜੀ ਸਾਡੀ ਸਬ ਡਿਵੀਜ਼ਨ ਹੈ ਬਠਿੰਡਾ ਦੀ ਪੂਰਬ ਸਾਡ ਡਿਵੀਜ਼ਨ ਆ। ਇਹਦੇ ਵਿੱਚ ਫੈਰੂਪਾ ਤੇ ਇੱਥੇ ਜਿਹੜਾ ਆਪਣਾ ਗਾਂਧੀ ਵਸਤੀ ਆ ਰਾਮਪੁਰਾ ਇੱਥੇ ਕਾਫੀ ਪਹਿਲਾਂ ਨਸ਼ੇ ਦੀਆਂ ਸ਼ਿਕਾਇਤਾਂ ਆਵਦੀਆਂ ਸੀ ਇੱਥੇ ਐ ਸੰਖਤ ਕਾਰਵਾਈ ਕੀਤੀ ਆ ਤੇ ਹੁਣ ਵੀ ਕਾਫੀ ਚੰਗਾ ਰਿਸਪਾਂਸ ਮਿਲ ਰਿਹਾ ਹੈ